ਸੰਵਿਧਾਨ ਨਿਰਮਾਤਾ ਡਾਕਟਰ BR Ambedkar ji ਦੇ ਜਨਮ ਦਿਹਾੜੇ ਦੇ ਮੌਕੇ ਤੇ ਅੱਜ ਸੂਬੇ ਦੀਆਂ ਅਲੱਗ-ਅਲੱਗ ਪਾਰਟੀਆਂ ਦੇ ਵੱਲੋਂ ਜਲੰਧਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਦੇ ਵਿੱਚ ਉਹਨਾਂ ਦੀ ਪ੍ਰਤਿਮਾ ਨੂੰ ਫੁੱਲ ਮਾਲਾਵਾਂ ਭੇਟ ਕੀਤੀਆਂ ਨੇ, ਨਾਲ ਹੀ ਸੰਵਿਧਾਨ ਤੇ ਚੱਲਣ ਦੀ ਅਪੀਲ ਵੀ ਕੀਤੀ ਹੈ। ਇਸ ਮੌਕੇ ਤੇ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ ਸਾਰਿਆਂ ਨੂੰ ਵਧਾਈਆਂ ਦਿੱਤੀਆਂ। ਨਾਲ ਹੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਿੱਤੇ ਗਏ ਬਿਆਨ ਤੇ ਬੋਲਦਿਆਂ ਉਹਨਾਂ ਕਿਹਾ ਕਿ ਇਹੋ ਜਿਹੇ ਬਿਆਨ ਦੇ ਕੇ ਬਾਜਵਾ ਫੋਕੀ ਸ਼ੋਹਰਤ ਹਾਸਲ ਕਰਨਾ ਚਾਹੁੰਦਾ ਹੈ। ਉਹਨਾਂ ਕਿਹਾ ਕਿ ਅਜਿਹੇ ਬਿਆਨਾਂ ਦਾ ਕੋਈ ਤੁਕ ਨਹੀਂ ਬਣਦਾ। ਜੇਕਰ ਉਹਨਾਂ ਅਜਿਹੇ ਬਿਆਨ ਦਿੱਤੇ ਨੇ ਤਾਂ ਉਹਨਾਂ ਨੂੰ ਸਬੂਤ ਦੇ ਕੇ ਸਭ ਕੁਝ ਸਾਬਿਤ ਵੀ ਕਰਨਾ ਚਾਹੀਦਾ ਹੈ। ਇਸ ਸੰਬੰਧੀ ਉਹਨਾਂ ਹੋਰ ਵੀ ਕਾਫੀ ਨਿਸ਼ਾਨੇ ਜਿਹੜੇ ਨੇ ਪ੍ਰਤਾਪ ਸਿੰਘ ਬਾਜਵਾ ਤੇ ਸਾਧੇ ਨੇ। ਇਸ ਮੌਕੇ ਤੇ ਹਰਪਾਲ ਸਿੰਘ ਚੀਮਾ ਅਤੇ ਹੋਰ ਲੀਡਰਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਉੱਪਰ ਬਹੁਤ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਔਰ ਬਾਬਾ ਸਾਹਿਬ ਨੇ ਦੇਸ਼ ਦੇ ਲੋਕਾਂ ਨੂੰ, ਖਾਸ ਕਰ ਦੇਸ਼ ਦੇ ਦਲਿਤ ਲੋਕਾਂ ਨੂੰ ਵੱਡਾ ਸੁਨੇਹਾ ਦਿੱਤਾ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਿਲਕੁਲ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਦਰਸ਼ਾਂ ਨੂੰ ਅਪਣਾਇਆ। ਅੱਜ ਪੂਰੇ ਪੰਜਾਬ ਭਰ ਦੇ ਅੰਦਰ, ਇਸ ਤੋਂ ਪਹਿਲਾਂ ਦਿੱਲੀ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਦਰਸ਼ਾਂ ਨੂੰ ਲਾਗੂ ਕੀਤਾ। ਅਸੀਂ ਪੜ੍ਹੋ ਜੁੜੋ ਦੇ ਨਾਅਰੇ ਨੂੰ ਲੈ ਕੇ ਅੱਗੇ ਵਧ ਰਹੇ ਹਾਂਗੇ। ਅੱਜ ਪੰਜਾਬ ਦੇ ਅੰਦਰ ਸਿੱਖਿਆ ਦੇ ਖੇਤਰ ਵਿੱਚ, ਖਾਸ ਕਰਕੇ ਸਕੂਲਾਂ ਦੇ ਅੰਦਰ ਵੱਡੀ ਪੱਧਰ ਤੇ ਬਦਲਾਵ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇਗੇ। ਸਕੂਲ ਆਫ ਐਮੀਨੈਂਸ ਦੀ ਸਥਾਪਨਾ ਹੋ ਰਹੀ ਆ। 118 ਸਕੂਲ ਆਫ ਐਮੀਨੈਂਸ ਪੰਜਾਬ 'ਚ ਖੁੱਲ੍ਹੇ ਨੇਗੇ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਮਿਸ਼ਨ ਸੀਗਾ ਕਿ ਜਦੋਂ ਸਾਡੇ ਸਮਾਜ ਦੇ ਲੋਕ ਪੜ੍ਹਨਗੇ, ਉਹ ਤਰੱਕੀ ਕਰਨਗੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀਗਾ ਕਿ ਜਿਹੜਾ ਸਿੱਖਿਆ ਨੂੰ ਅਪਣਾਏਗਾ, ਉਹ ਜਿਸ ਤਰ੍ਹਾਂ ਸ਼ੇਰ ਦੇ ਦੁੱਧ ਵਾਂਗੂ ਆ, ਕਿ ਜਦੋਂ ਜੇ ਸ਼ੇਰ ਨੇ ਦੁੱਧ ਪੀਤਾ ਹੁੰਦਾਗਾ, ਉਹ ਸ਼ੇਰ ਦੀ ਤਰ੍ਹਾਂ ਦਹਾੜਦਾਗਾ, ਤਾਂ ਜਿਹੜਾ ਸਿੱਖਿਆ ਪ੍ਰਾਪਤ ਕਰੂਗਾ ਤਾਂ ਮੈਂ ਸਮਝਦਾ ਸਮਾਜ ਦੇ ਅੰਦਰ ਉਹ ਅੱਗੇ ਵਧੂਗਾ। ਇਹ ਬਹੁਤ ਵੱਡੇ ਨਾਅਰੇ ਉੱਪਰ ਆਮ ਆਦਮੀ ਪਾਰਟੀ ਜਿਹੜੀ ਆ ਕੰਮ ਕਰ ਰਹੀ ਆ। ਸੋ ਜਿਹੜੀਆਂ ਵੀ ਤਾਕਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅਪਮਾਨ ਕਰਨਾ ਚਾਹੁੰਦੀਆਂ ਨੇਗੀਆਂ ਜਾਂ ਅਪਮਾਨ ਕਰਦੀਆਂ ਕੀਤਾਗਾ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਸਖਤ ਜਿਹੜਾ ਹੈਗਾ ਸੁਨੇਹਾ ਗਾ, ਬਿਲਕੁਲ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ। ਮੈਂ ਭਾਰਤ ਸਰਕਾਰ ਨੂੰ, ਦੇਸ਼ ਦੇ ਹੋਮ ਮਿਨਿਸਟਰ ਨੂੰ ਬੇਨਤੀ ਕਰਨਾ ਚਾਹੁੰਦਾਗਾ, ਜਿਹੜੇ ਵਿਅਕਤੀਆਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਨੂੰ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਭਾਰਤ ਲਿਆ ਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਿਹੜੀ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਕਾਰਵਾਈ ਹੋ ਰਹੀ ਹੈ,
ਪ੍ਰਤਾਪ ਸਿੰਘ ਬਾਜਵਾ ਇੱਕ ਬਹੁਤ ਹੀ ਸੈਂਸੀਬਲ ਪੋਸਟ ਨੂੰ, ਇੱਕ ਸੰਵਿਧਾਨਕ ਪੋਸਟ ਨੂੰ ਹੋਲਡ ਕਰਦੇ ਨੇਗੇ। ਮੈਂ ਵੀ ਉਸ ਪੋਸਟ ਦੇ ਉੱਤੇ ਲਗਭਗ 3.5 ਸਾਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਰਿਹਾਗਾ। ਸੋ ਉਹਨਾਂ ਨੇ ਇਹ ਬਿਆਨ ਦੇ ਕੇ ਮੈਂ ਸਮਝਦਾ ਭਾਰਤ ਦੀ ਏਕਤਾ ਤੇ ਅਖੰਡਤਾ ਲਈ ਖਤਰਾ ਖੜਾ ਕੀਤਾ ਗਾ, ਜਦ ਕਿ ਉਹ ਬੜਾ ਰਿਸਪੌਂਸੀਬਲ ਅਹੁਦਾ ਗਾ। ਉਹਨਾਂ ਨੂੰ ਇਹ ਜਿਹੜੀ ਇਨਫੋਰਮੇਸ਼ਨ ਆ, ਉਹ ਪੰਜਾਬ ਪੁਲਿਸ ਦੇ ਨਾਲ, ਪੰਜਾਬ ਦੀਆਂ ਏਜੰਸੀਆਂ ਦੇ ਨਾਲ ਸ਼ੇਅਰ ਕਰਨੀ ਚਾਹੀਦੀ ਸੀ, ਜੇਕਰ ਉਹਨਾਂ ਕੋਲੇ ਇਨਫੋਰਮੇਸ਼ਨ ਪੁਖਤਾ ਆ ਗਈ, ਜੇਕਰ ਉਹਨਾਂ ਕੋਲੇ ਇਨਫੋਰਮੇਸ਼ਨ ਠੀਕ ਆ।
ਅੱਛਾ ਚੀਮਾ ਸਾਹਿਬ,
ਜੇਕਰ ਉਹ ਝੂਠ ਬੋਲ ਰਹੇ ਨੇ ਤਾਂ ਵੀ ਮੈਂ ਸਮਝਦਾ ਕਿ ਬਹੁਤ ਹੀ ਗੰਭੀਰ ਵਿਸ਼ਾ ਗਾ। ਇਹ ਬਹੁਤ ਗੰਭੀਰ ਵਿਸ਼ਾ ਗਾ ਕਿ ਇਸ ਤਰ੍ਹਾਂ ਦੀ ਪੋਸਟ ਤੇ ਰਹਿ ਕੇ ਔਰ ਲਗਾਤਾਰ ਦੇਸ਼ ਦੀ ਰਾਜ ਸਭਾ, ਲੋਕ ਸਭਾ, ਵਿਧਾਨ ਸਭਾ ਦਾ ਮੈਂਬਰ ਬਣ ਕੇ ਉਹਨਾਂ ਨੇ ਮੈਂ ਸਮਝਦਾ ਘੋਰ ਅਵਗਿਆ ਕੀਤੀ ਆ, ਸੰਵਿਧਾਨ ਦੀ ਸਹੁੰ ਖਾ ਕੇ ਘੋਰ ਅਵਗਿਆ ਕੀਤੀ ਆ, ਜੇਕਰ ਉਹਨਾਂ ਨੇ ਆਪਣੀ ਸਸਤੀ ਸ਼ੋਹਰਤ ਹਾਸਲ ਕਰਨ ਲਈ ਇਸ ਤਰ੍ਹਾਂ ਦੇ ਬਿਆਨ ਦਿੱਤੇ ਨੇਗੇ। ਸੋ ਉਹਨਾਂ ਨੂੰ ਤੁਰੰਤ ਜਾਣਾ ਚਾਹੀਦਾ, ਤੁਰੰਤ ਪੰਜਾਬ ਪੁਲਿਸ ਕੋਲ ਜਾ ਕੇ ਉੱਥੇ ਪੁਖਤਾ ਇਨਫੋਰਮੇਸ਼ਨ ਦੇਣੀ ਚਾਹੀਦੀ ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਜੇਕਰ ਕੋਈ ਵਿਅਕਤੀ ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕਰੂਗਾ ਤਾਂ ਉਹਦੇ ਮੂੰਹ ਤੋੜ ਜਵਾਬ ਜਿਹੜਾ ਉਹ ਸਰਕਾਰ ਦੇਊਗੀ। ਬਹੁਤ ਹੈਰਾਨੀ ਦੀ ਗੱਲ ਆ ਕਿ ਕਾਂਗਰਸ ਪਾਰਟੀ ਨੇ ਦੇਸ਼ ਤੇ ਵੀ ਰਾਜ ਕੀਤਾ, ਪੰਜਾਬ ਤੇ ਵੀ ਰਾਜ ਕੀਤਾ। ਉਹਨਾਂ ਨੇ ਅਜੇ ਤੱਕ ਕੋਈ ਸਪਸ਼ਟੀਕਰਨ ਦਿੱਤਾ ਕਿ ਉਹਨਾਂ ਦਾ ਬਿਆਨ ਜਿਹੜਾ ਗਾ, ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਹੀ ਆ ਜਾਂ ਗਲਤ ਆ? ਜੇ ਸਹੀ ਆ ਤਾਂ ਵੀ ਇਨਫੋਰਮੇਸ਼ਨ ਸਟੇਟ ਨੂੰ ਦੇਣੀ ਚਾਹੀਦੀ ਸੀ, ਜੇ ਗਲਤ ਆ ਤਾਂ ਮੈਂ ਸਮਝਦਾ ਉਸ ਤੋਂ ਵੀ ਮੰਦਭਾਗਾ ਕੀ ਹੋ ਸਕਦਾ। ਸੋ ਕਾਂਗਰਸ ਪਾਰਟੀ ਨੂੰ ਚਾਹੀਦਾ ਕਿ ਅਜਿਹੇ ਸਿਰਫਿਰੇ ਵਿਅਕਤੀਆਂ ਨੂੰ ਜਿਹੜਾ ਉਹ ਕਾਂਗਰਸ ਪਾਰਟੀ ਚੋਂ ਕੱਢਣਾ ਚਾਹੀਦਾ, ਜਿਹੜੇ ਸਟੇਟ ਦੀ ਏਕਤਾ ਤੇ ਅਖੰਡਤਾ ਲਈ ਖਤਰਾ ਨੇਗੇ, ਜਿਹੜੇ ਸਟੇਟ ਦੀ ਏਕਤਾ ਨੂੰ ਤੋੜਨਾ ਚਾਹੁੰਦੇ ਨੇਗੇ।
ਅੱਛਾ ਪ੍ਰਤਾਪ ਪ੍ਰਤਾਪ ਸਿੰਘ ਬਾਜਵਾ ਹੋਰੀ ਇੰਨੇ ਵੱਡੇ ਲੀਡਰ ਨੇ ਤੇ ਇਸ ਤਰੀਕੇ ਦੇ ਨਾਲ ਜਦੋਂ ਬਿਆਨ ਦਿੰਦੇ ਨੇ, ਉਦੋਂ ਤੁਸੀਂ ਮੇਨ ਕੀ ਸੋਚਦੇ ਹੈਗੇ ਹੋ? ਐਂਡ ਜਿਸ ਤਰੀਕੇ ਦੇ ਨਾਲ ਹੁਣ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਇੱਕ ਪਾਸੇ ਕਾਂਗਰਸ ਪਾਰਟੀ ਲਗਾਤਾਰ ਬਿਆਨ ਦੇ ਰਹੀ ਹੈ ਕਿ ਬਈ FIR ਕਰਾਉਣ ਤੋਂ ਬਾਅਦ ਹੁਣ ਪ੍ਰੋਟੈਸਟ ਹੋਣਗੇ, ਇਸ ਚੀਜ਼ ਨੂੰ।
ਦੇਖੋ, ਬੜਾ ਸਪਸ਼ਟ ਆ, ਜੇਕਰ ਉਹਨਾਂ ਕੋਲੇ ਇਨਫੋਰਮੇਸ਼ਨ ਆ, ਕਿਉਂਕਿ ਇਸ ਤਰ੍ਹਾਂ ਦੀ ਸਮੱਗਰੀ ਜਿਹੜੀ ਪੰਜਾਬ ਚ ਆਈ ਆ, ਤਾਂ ਉਹਨਾਂ ਨੂੰ ਜ਼ਿੰਮੇਵਾਰ ਨਾਗਰਿਕ ਹੁੰਦੇ ਹੋਏ, ਇੱਕ ਜ਼ਿੰਮੇਵਾਰ ਅਹੁਦੇ ਤੇ ਹੁੰਦੇ ਹੋਏ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ। ਉਹਨਾਂ ਨੂੰ ਇਨਫੋਰਮੇਸ਼ਨ ਜਿਹੜੀ ਆ ਪਬਲਿਕ ਕਰਨ ਦੀ ਥਾਂ ਤੇ ਸਾਡੀ ਪੰਜਾਬ ਪੁਲਿਸ ਨੂੰ ਦੇਣੀ ਚਾਹੀਦੀ ਸੀ, ਸਟੇਟ ਨੂੰ ਦੇਣੀ ਚਾਹੀਦੀ ਸੀ। ਇਸ ਗੱਲ ਦੀ ਉਹਨਾਂ ਨੇ ਘੋਰ ਅਵਗਿਆ ਕੀਤੀ ਆ। ਇੱਥੋਂ ਪਤਾ ਲੱਗਦਾ ਕਿ ਉਹਨਾਂ ਨੂੰ 3 ਕਰੋੜ ਪੰਜਾਬੀਆਂ ਦੀ ਕੋਈ ਰੱਖਿਆ ਦਾ ਜਿਹੜਾ ਹੈਗਾ ਖਿਆਲ ਨਹੀਂ ਹੈਗਾ। ਕੋਈ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਦੀ ਰੱਖਿਆ ਕੀਤੀ ਜਾਵੇ। ਜੇ ਉਹਨਾਂ ਨੇ ਝੂਠੀ ਇਨਫੋਰਮੇਸ਼ਨ ਦਿੱਤੀ ਆ, ਜੇ ਉਹਨਾਂ ਨੇ ਸਸਤੀ ਸ਼ੋਹਰਤ ਹਾਸਲ ਕਰਨ ਦਿੱਤੀ ਆ, ਜੇਕਰ ਉਹਨੇ ਤੁਹਾਡੇ ਕੈਮਰਿਆਂ ਦੇ ਉੱਤੇ ਸਿਰਫ ਆਪਣੀ ਫੋਟੋ ਚਮਕਾਉਣ ਲਈ ਦਿੱਤੀ ਆ, ਤਾਂ ਮੈਂ ਸਮਝਦਾ ਇਸ ਤੋਂ ਮੰਦਭਾਗਾ ਕੀ ਹੋ ਸਕਦਾਗਾ ਕਿ ਐਡੀ ਜ਼ਿੰਮੇਵਾਰੀ ਪੋਸਟ ਤੇ ਹੋ ਕੇ ਉਹਨਾਂ ਨੇ ਇਸ ਤਰ੍ਹਾਂ ਦਾ ਘਟੀਆ ਬਿਆਨ ਦਿੱਤਾਗਾ। ਸੋ ਉਹਦੀ ਜਾਂਚ ਹੋ ਰਹੀ ਆ। ਸੋ ਉਹਨਾਂ ਨੂੰ ਪੰਜਾਬ ਪੁਲਿਸ ਨਾਲ ਸਹਿਯੋਗ ਕਰਨਾ ਚਾਹੀਦਾ, ਪੰਜਾਬ ਪੁਲਿਸ ਨੂੰ ਜਾ ਕੇ ਸੱਚਾਈ ਜਿਹੜੀ ਆ, ਸੱਚ ਜਿਹੜਾ ਉਹ ਬਿਆਨ ਕਰਨਾ ਚਾਹੀਦਾਗਾ। ਸੋ ਬਿਲਕੁਲ ਜੇ ਉਹਨਾਂ ਨੇ ਝੂਠ ਬੋਲਿਆ ਤਾਂ ਵੀ ਕਾਰਵਾਈ ਹੋਊਗੀ, ਜੇ ਉਹਨਾਂ ਨੇ ਇਨਫੋਰਮੇਸ਼ਨ ਛੁਪਾ ਕੇ ਰੱਖੀ ਆ, ਲੁਕੋ ਕੇ ਰੱਖੀ ਆ, ਤਾਂ ਵੀ ਕਾਰਵਾਈ ਹੋਊਗੀ।
Bureau report, on point.